ਕਿਸਮਾਂ ਦੇ ਝਾੜ ਠੀਕ ਆਏ ਆ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਝਾੜ ਸਾਰੇ ਮਰ ਗਏ ਹੈ। ਜਿਹੜਾ jhona ਪਛੇਤਾ ਸੀ ਉਹਦੇ ਝਾੜ ਆ ਰਹੇ ਆ ਸੋਹਣੇ, ਲੇਕਿਨ ਉਧਰਲੇ ਪਾਸੇ ਸੱਠ ਪੈਂਹਠ ਵਾਲੇ, ਮੈਂ ਕਿ ਕਣਕ ਵਾਲੇ ਝਾੜ ਤੇ ਬੈਠੇ ਯਾਰ, ਕਸ ਬਹੁਤੀ ਜਗ੍ਹਾ ਤੇ ਡਾਟਾ ਆ ਰਿਹਾ ਕਿ ਕਣਕ ਵਾਲੇ ਝਾੜ ਤੇ ਹੀ, ਜਿੱਥੇ ਬੌਣਾ ਰੋਗ ਸੀ ਉੱਥੇ ਜਮ੍ਹਾਂ ਹੀ ਖਤਮ ਹੋ ਗਏ। ਮੇਰਾ ਇੱਕ ਸਵਾਲ ਹੈ, ਤੁਹਾਨੂੰ ਲੋਕਾਂ ਨੇ ਇਹ ਕਹਿ ਕੇ ਕਿ ਵੀਡੀਓ ਪਾਈਆਂ ਸੀ ਨਾ ਕਿ ਆਹ ਪ੍ਰੋਡਕਟ ਪਾ ਲਾ ਚਾਲੀ ਕੁਇੰਟਲ ਝਾੜ ਆਊ, ਪੁੱਛੋ ਤਾਂ ਸਹੀ ਯਾਰ ਕਿ ਚਾਲੀ ਕੁਇੰਟਲ ਆਇਆ ਕਿ ਨਹੀਂ ਆਇਆ। ਕਿਸੇ ਨੇ ਕਿਹਾ ਸੀ ਆਹ ਪੈਕਟ ਜਿਹਾ ਪਾ ਲਾ ਖੇਤ ਦੇ ਵਿੱਚ, ਇਹਦੇ ਨਾਲ ਦਸ ਮਣ ਝਾੜ ਵਾਜੂ। ਹੁਣ ਮਾੜਾ ਜਿਹਾ ਪਿੰਡ 'ਚ ਨਿਗਾਹ ਮਾਰੋ, ਗੁਆਂਢੀ ਨਾਲ ਦਸ ਮਣ ਵਧਿਆ ਕਿ ਨਹੀਂ ਵਧਿਆ? ਬਾਈ ਬਣ ਕੇ ਕੰਮ ਕਰਿਓ ਜ਼ਰੂਰ, ਜਾਂ ਘੱਟੋ ਘੱਟ ਉਹਨਾਂ ਬੰਦੇ ਨੂੰ ਪੁੱਛਿਓ ਜ਼ਰੂਰ ਕਿ ਯਾਰ ਤੇਰੇ ਕਹਿਣ ਤੇ ਮੈਂ ਉਹ ਦਵਾਈ ਪਾਈ ਸੀਗੀ ਤੇ ਤੇਰਾ ਜਿਹੜਾ ਹੈਗਾ ਸੱਠ ਮਣ ਆ ਗਿਆ ਤੇ ਮੇਰਾ ਸੱਤਰ ਮਣ ਕਿਉਂ ਨਹੀਂ ਆਇਆ, ਤੇਰਾ ਸੱਤਰ ਆ ਗਿਆ ਤੇ ਮੇਰਾ ਸੌ ਕਿਉਂ ਨਹੀਂ ਆਇਆ? ਪਿਛਲੀ ਵਾਰੀ ਕਣਕ ਦਾ jhad vadh ਨਿਕਲਿਆ, ਹੋਰ ਤਾਂ ਤੂੰ ਕਹਿੰਦਾ ਮੇਰੀ ਦਵਾਈ ਕਰਕੇ ਵੱਧ ਨਿਕਲਿਆ ਸੀਗਾ, ਐਤਕੀਂ ਘਟ ਗਿਆ, ਫਿਰ ਤੇਰੀ ਦਵਾਈ ਕਰਕੇ ਘਟ ਗਿਆ। ਊਂ ਮੈਂ ਕਿਹਾ ਗੱਲ ਹੈ ਇਹ, ਆਪਾਂ ਥੋੜ੍ਹਾ ਜਿਹਾ ਵਿਚਾਰ ਕਰੀਏ ਆਪਾਂ ਇਹਦੇ ਬਾਰੇ ਤੇ ਥੋੜ੍ਹਾ ਦਿਮਾਗ ਤੇ ਆਪਾਂ ਇਹਨੂੰ ਪਾਈਏ ਕਿ ਪਿਛਲੀ ਵਾਰੀ ਕਣਕ ਦਾ ਝਾੜ ਕਿਉਂ ਵੱਧ ਗਿਆ ਸੀ। ਹੁਣ ਪਿਛਲੀ ਵਾਰ ਮੈਨੂੰ ਬਹੁਤ ਸਾਰੇ ਵੀਰਾਂ ਦੇ ਫੋਨ ਆਏ, ਇਹ ਧੰਨਵਾਦ ਭਰਾਈ ਤੇਰੀ ਜਾਣਕਾਰੀ ਕਰਕੇ ਸਾਡਾ ਕਣਕ ਦਾ jhad vadh ਗਿਆ। ਤੇ ਮੇਰਾ ਹਰ ਇੱਕ ਵੀਰ ਨੇ ਜਵਾਬ ਹੁੰਦਾ ਸੀਗਾ ਇਹ ਪਰਮਾਤਮਾ ਦੀ ਕਿਰਪਾ, ਮੌਸਮ ਕਰਕੇ ਝਾੜ ਵਧਿਆ। ਗੱਲ ਤਾਂ ਸੋਚਣ ਵਾਲੀ ਹੈ ਨਾ, ਜਿਹਨੇ ਪ੍ਰੋਡਕਟ ਪਵਾਏ ਸੀਗੇ ਉਹਦਾ ਕੀ ਬਣਿਆ, ਉਹ ਘੱਟੋ ਘੱਟ ਦੱਸਣ ਤਾਂ ਸਹੀ ਹੁਣ ਕਿ ਕੀ ਹੈਗਾ।